ਸਭ ਤੋਂ ਪਹਿਲਾਂ ਤਾਂ ਮੈਂ ਗੁਜਰਾਲ ਫੈਮਿਲੀ, ਤਿੰਨ ਪੀੜ੍ਹੀਆਂ ਜਿਹੜੀਆਂ ਕਿ ਸੇਵਾ 'ਚ ਲੱਗੀਆਂ ਏ। ਵੱਡੀ ਗੱਲ ਤਾਂ ਇਹ ਹੈ ਨਾ ਜੀ, ਬਾਕੀ ਤਾਂ ਸਾਰੀਆਂ ਗੱਲਾਂ ਨਾਲ ਉਹਨਾਂ ਦੇ ਉਦੋਂ ਬਾਅਦ ਜਿਹੜੀ ਸਾਰੀ ਟੀਮ ਆ, ਕਮੇਟੀ ਆ ਜਿਹੜੀ, ਉਹ ਫੈਮਲੀਜ਼ ਨੇ ਜਿਹੜੀਆਂ, ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਉਹ ਸੁਪਨਾ ਹੈ ਜਿਹੜਾ, ਇਹ ਬੱਚਿਆਂ ਦਾ ਸੁਪਨਾ, ਇਹ ਕਮੇਟੀ ਆ ਜਿਹੜੀ ਉਹ ਪੂਰਾ ਕਰ ਰਹੀ ਆ। ਤੇ ਤੁਸੀਂ ਆਪ ਦੇਖਿਆ ਇਹ ਵੀ ਮੈਂ ਤਾਂ ਸ਼ਬਦ ਨਹੀਂ ਗੇ, ਐਵੇਂ ਇੱਕ ਦਿਨ ਆ ਕੇ ਚਲੇ ਜਾਣਾ ਏ, ਬਟ ਇਹਨਾਂ ਦੀ ਵੱਡੀ ਗੱਲ ਆ ਜਿਨ੍ਹਾਂ ਦੇ ਪਰਮਾਤਮਾ ਨੇ ਜਾਂ ਜਿਨ੍ਹਾਂ ਦੇ ਬਜ਼ੁਰਗਾਂ ਨੇ ਇਹ ਰਾਹ ਦਿਖਾਇਆ ਹੋਇਆ। ਹਮਦਰਦ ਸਾਹਿਬ ਦੀ ਫੈਮਿਲੀ ਹੋਵੇ, ਸੋਂਧੀ ਫੈਮਿਲੀ ਹੋਵੇ, ਚੋਪੜਾ ਫੈਮਿਲੀਜ਼ ਹੋਣ, ਹੈ ਜੀ, ਸਾਰੇ ਲੱਗੇ ਆ। ਤੇ ਦੂਜੀ ਮੈਂ ਇਹ ਗੱਲ ਕਹਿਣਾ ਵੀ ਕਿਹੋ ਜੇ ਮੈਂ ਮਜਬੂਰੀ 'ਚ ਨਹੀਂ ਜਾਣਾ ਚਾਹੁੰਦਾ, ਪਰ ਦੇਖੋ ਨੰਨੇ ਮੁੰਨੇ ਬੱਚੇ, ਹੁਣ ਆਪਾਂ ਦੇਖਿਆ ਇੱਕ ਮਹੀਨੇ ਦਾ ਬੱਚਾ ਏ, ਇੱਕ 4 ਮਹੀਨੇ ਦਾ ਏ, ਮਤਲਬ ਉਹਨਾਂ ਨੂੰ ਛੱਡ ਕੇ ਚਲੇ ਜਾਣਾ। ਤੁਸੀਂ ਇਹ ਅੰਦਾਜ਼ਾ ਲਾਓ ਵੀ ਜਿਨ੍ਹਾਂ ਨੇ ਛੱਡਿਆ ਉਹ ਕਿਸ, ਮਤਲਬ ਉਹਨਾਂ ਦੀ ਕੀ ਅਵਸਥਾ ਹੋਏਗੀ ਵੀ ਉਹਨਾਂ ਨੂੰ ਇਹ ਸਟੈਪ ਲੈਣਾ ਪਿਆ। ਤੇ ਉਦੋਂ ਬਾਅਦ ਉਹ ਬੱਚੇ ਮਤਲਬ ਇੱਕ ਇਸ ਤਰੀਕੇ ਨਾਲ ਛੱਡ ਜਾਣਾ ਤੇ ਇਹਨਾਂ ਨੇ ਉਹਨਾਂ ਨੂੰ ਸਾਂਭਣਾ ਤੇ ਉਦੋਂ ਬਾਅਦ ਉਹਨਾਂ ਦੀ ਜ਼ਿੰਦਗੀ, ਆਪਾਂ ਨੂੰ ਆਪ ਦੇ ਬੱਚਾ, ਆਪ ਦਾ ਇੱਕ ਇੱਕ ਦੋ ਦੋ ਬੱਚੇ ਸਾਂਭਣੇ ਵੱਡੀ ਗੱਲ ਆ। ਇਹ ਉਰੇ ਲਗਾਤਾਰ ਮਤਲਬ ਇੱਕ ਇਹਨਾਂ ਦੇ ਜਿਹੜੀ ਬੇਟੀ ਆਈ ਸੀ, ਅੱਜ ਉਹ ਦਾਦੀ ਆ ਤੇ ਅੱਜ ਨਵੇਂ ਫੇਰ ਬੱਚੇ ਤੁਹਾਡੇ ਮੂਹਰੇ ਆਏ ਦੇਖੇ ਆ। ਤੇ ਪਰਮਾਤਮਾ ਇਹ ਬੱਚਿਆਂ ਨੂੰ ਵੀ, ਇੱਕ ਬੱਚਾ ਹੁਣੇ, ਇੱਕ ਬੇਟੀ ਡੈਫ ਐਂਡ ਡੰਬ, ਨਾ ਸੁਣ ਸਕਦੀ ਹੈ ਨਾ ਬੋਲ ਸਕਦੀ ਹੈ, ਉਹਨੂੰ ਅਮਰੀਕਾ ਜਾ ਰਹੀ ਆ ਤੇ ਉੱਥੇ ਵੀ ਉਹਨਾਂ ਨੂੰ ਕਿਹਨੇ ਅਡਾਪਟ ਕੀਤਾ? ਜਿਹੜੇ ਉੱਥੇ ਟੀਚਰ ਨੇ, ਜਿਹੜੇ ਡੈਫ ਐਂਡ ਡੰਬ ਸਕੂਲ 'ਚ ਜਿਹੜੇ ਟੀਚਰ ਨੇ, ਉਹਨਾਂ ਨੇ ਅਡਾਪਟ ਕੀਤਾ। ਤੇ ਜੇ ਕਿਸੇ ਪਾਸਿਓਂ ਉਹਨਾਂ ਦੀ ਕਿਸਮਤ ਨੂੰ ਰੋਕਿਆ ਜਾਂਦਾ ਤਾਂ ਦੂਜੇ ਪਾਸੇ ਉਹਨਾਂ ਲਈ ਰਾਹ ਕਿਤੇ ਨਾ ਕਿਤੇ ਵੱਡੇ ਉਹ ਉੱਤੇ ਵਾਲਾ ਖੋਲ੍ਹ ਦਿੰਦਾ ਹੈ। ਤੇ ਇਹ ਚੀਜ਼ਾਂ ਦੇਖ ਕੇ ਕਿੰਨੀ ਕੇਅਰ ਕਰ ਰਹੇ ਆ ਉਰੇ, ਮਿਨਿਸਟਰੀਜ਼ ਲੱਗੀਆਂ ਹੋਈਆਂ, ਡੀਸੀ ਸਾਹਿਬ ਦੇ ਅੰਡਰ ਜਿਹੜਾ ਹੈ ਉਹ ਦੇਖਿਆ ਜਾਂਦਾ। ਅਡਾਪਟੇਸ਼ਨ ਬਹੁਤ ਵੱਡੀ ਗੱਲ ਆ। ਅਡਾਪਟ ਕਰਨ ਨੂੰ ਬੜੇ ਲੋਕ ਹੁੰਦੇ ਆ, ਪਰ ਅਡਾਪਟੇਸ਼ਨ ਕਈ ਵਾਰ ਐਸੀ ਕੇਸਿਸ ਆ ਗਏ ਸੀ ਪਹਿਲਾਂ ਜਿਹਦੇ ਕਾਰਨ ਬਹੁਤ ਸਖਤ ਹੋਇਆ ਤੇ ਕਈ 3-3, 4-4 ਸਾਲ ਵੀ ਲੱਗ ਜਾਂਦੇ ਆ। ਉਹ ਜ਼ਰੂਰ ਦੇਖਣ ਵਾਲੀ ਗੱਲ ਆ ਵੀ ਥੋੜ੍ਹਾ ਟਾਈਮ ਘੱਟ ਲੱਗੇ, ਬੱਚਿਆਂ ਨੂੰ ਉਰੇ ਘੱਟ ਰਹਿਣਾ ਪਵੇ। ਜੇ ਉਹਨਾਂ ਨੂੰ ਜੈਨੂਅਨ ਪੇਰੈਂਟਸ ਮਿਲਦੇ ਆ ਤਾਂ ਜਲਦੀ ਤੋਂ ਜਲਦੀ ਉਹ ਜਾਣ। ਉਹ ਇੱਕ ਇਸ਼ੂ ਜ਼ਰੂਰ ਆਇਆ ਏ। ਤੇ ਇਹੋ ਜਿਹੀਆਂ ਗੱਲਾਂ ਇਹ ਨਾਰੀ ਨਿਕੇਤਨ ਜਿਹੜਾ ਹੈ ਗੁਜਰਾਲ ਸਾਹਿਬ ਜੀ ਦੇ, ਇਸ ਵੇਲੇ ਨਰੇਸ਼ ਗੁਜਰਾਲ ਜਿਹੜੇ ਨੇ ਉਹ ਇਹਨੂੰ ਦੇਖ ਰਹੇ ਆ ਸਾਰਾ ਕੁਝ, ਤੇ ਉਸ ਤੋਂ ਬਾਅਦ ਇਹ ਸਾਰੀ ਟੀਮ ਆ ਥੱਲੇ, ਇਹਨਾਂ ਨੂੰ ਮੁਬਾਰਕਬਾਦ, ਵਧਾਈ।
ਕਿਸਾਨਾਂ ਦੇ ਧਰਨੇ ਨੂੰ, ਡੱਲੇਵਾਲ ਉਹਨਾਂ ਦੇ ਧਰਨੇ ਮਰਨ ਵਰਤ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
6 ਤਰੀਕ ਨੂੰ ਕੂਚ ਕਰਨ ਦਾ ਕਿਸਾਨਾਂ ਨੇ ਐਲਾਨ ਕੀਤਾ ਹੈ।
ਦੇਖੋ, ਇਹ ਬਹੁਤ ਗੰਭੀਰ ਗੱਲ ਆ। ਮੈਂ ਪਹਿਲੇ ਦਿਨ ਹੀ ਕਿਹਾ ਸੀ ਵੀ ਡੱਲੇਵਾਲ ਸਾਹਿਬ ਚਾਹੇ ਕੋਈ ਵੀ ਦੇਸ਼ ਦਾ, ਜਦੋਂ ਉਹਦੀ ਜਾਨ ਮਾਲ ਦੀ ਰਾਖੀ ਦੀ ਗੱਲ ਹੋਵੇ ਤਾਂ ਉਹ ਸਟੇਟ ਤੇ ਸੈਂਟਰ ਦੀ ਜ਼ਿੰਮੇਵਾਰੀ ਪਹਿਲੀ ਸਟੇਟ ਦੀ ਉਹ ਸਟੇਟ 'ਚ ਬਣ ਜਾਂਦੀ ਹੈ, ਉਹਨਾਂ ਦਾ ਹੈਲਥ ਕੇਅਰ ਰੱਖਣਾ। ਕਿਸੇ ਬੰਦੇ ਨੂੰ ਵੀ, ਉਹ ਠੀਕ ਆ, ਉਹ ਕਿਸੇ ਕਾਜ਼ ਖਾਤਰ ਬੈਠ ਰਹੇ ਆ, ਪਰ ਉਹਨਾਂ ਦੀ ਹੈਲਥ ਉਹ ਜ਼ਿੰਮੇਵਾਰੀ ਗਵਰਨਮੈਂਟ ਦੀ ਆ, ਉਹਨਾਂ ਦੀ ਸਿਹਤ ਦਾ ਦੇਖਣਾ। ਉਦੋਂ ਬਾਅਦ ਜਿਹੜੀ ਗੱਲਬਾਤ ਆ, ਉਹਦੇ ਲਈ ਅਸੀਂ ਬਿਲਕੁਲ ਤਿਆਰ ਆ ਤੇ ਪੰਜਾਬ ਗਵਰਨਮੈਂਟ ਵੀ ਇਹਦੇ ਵਿੱਚ ਇੰਟਰਵੀਨ ਕਰੇ, ਸੈਂਟਰ ਨਾਲ ਗੱਲ ਕਰੇ, ਅਸੀਂ ਬਿਲਕੁਲ ਤਿਆਰ ਆ। ਤੇ ਜਦੋਂ ਵੀ ਹਰਿਆਣਾ ਗਵਰਨਮੈਂਟ ਨੇ, ਜਿਹੜੀ ਬੀਜੇਪੀ ਰੂਲ ਸਟੇਟ ਆ, ਉੱਥੇ ਦੇ ਕ੍ਰਿਸ਼ੀ ਮੰਤਰੀ ਬਿਲਕੁਲ ਔਨ ਰਿਕਾਰਡ ਕਿਹਾ ਉਹਨਾਂ ਨੇ ਵੀ ਜੇ ਕੋਈ ਵੀ ਪੀਸਫੁਲ ਜਾਣਾ ਚਾਹੇਗਾ, ਜਾਏਗਾ, ਅਸੀਂ ਉਹਨਾਂ ਨੂੰ ਬਿਲਕੁਲ ਕੋਈ ਰਾਹ ਨਹੀਂ ਰੋਕੇਗਾ, ਉਹ ਜਾ ਸਕਦੇ ਆ। ਬਿਲਕੁਲ ਹਰ ਰਾਹ ਉਹਨਾਂ ਲਈ ਖੁੱਲ੍ਹਾ ਏ। ਤੇ ਆਉਣ ਵਾਲੇ ਦਿਨਾਂ 'ਚ ਇਹ ਗੱਲਾਂ ਵਧਣਗੀਆਂ ਅੱਗੇ, ਇਹਦੇ ਰਾਹ ਖੁੱਲ੍ਹਣਗੇ, ਪਰ ਰਾਹ ਜਿਹੜਾ ਏ ਉਹ ਗੱਲਬਾਤ ਦਾ ਹੀ ਹੋਣਾ ਚਾਹੀਦਾ ਏ। ਇਹ ਗੱਲਾਂ ਐਸੀਆਂ ਨੇ ਵੀ ਜਿਹੜੀਆਂ ਮੈਂ ਜੇ ਕਹਾਂ ਵੀ ਜੋ 20 ਦੀਆਂ 20 ਡਿਮਾਂਡਸ ਨੇ, ਉਹ ਆਪ ਦੀਆਂ ਤਾਂ ਉਹਨਾਂ ਦੀਆਂ ਹੈ ਨਹੀਂ, ਹੈ ਤਾਂ ਉਹ ਲੋਕਾਂ ਦੀਆਂ। ਤੇ ਕਿਤੇ ਨਾ ਕਿਤੇ ਉਹਨੂੰ ਬੜਾ ਧਿਆਨ ਨਾਲ ਜਿਹੜਾ ਏ ਉਹ ਪਿਛਲੀ ਵਾਰ ਵੀ ਗੱਲਬਾਤ ਤਾਂ ਚੱਲ ਹੀ ਰਹੀ ਸੀ, ਕਈ ਗੱਲਾਂ ਜਿਹੜੀਆਂ ਸਰਕਾਰ ਨੇ ਮੰਨ ਰਹੀਆਂ ਸੀ, ਉਹ ਗੱਲਬਾਤ ਟੁੱਟ ਗਈ ਵਿੱਚ। ਉਹ ਹੁਣ ਗੱਲਬਾਤ ਦੁਬਾਰਾ ਉਹਨੂੰ ਸ਼ੁਰੂਆਤ ਕਰਾਂਗੇ, ਉਹਨੂੰ ਦੁਬਾਰਾ ਜੋੜਾਂਗੇ।
सर, काफ़ी दिनों बाद सुनील जाखड़ जो कल सोशल मीडिया पे आए थे, उन्होंने बयान भी दिया, खासकर आम आदमी पार्टी सरकार को लेकर भी बहुत से सवाल उठाए हैं। लेकिन दूसरी तरफ आम आदमी पार्टी के जो प्रधान हैं, उन्होंने कहा है कि सेंटर की जो सरकार है वह गूंगी बोली अंधी सरकार है और इनको तो ये नहीं पता पंजाब का प्रधान कहाँ है।
नहीं, नहीं, मैं एक बात हिंदी में ही और पंजाबी में दोनों, अगर मैं कहूँ भी जो मेंबर पार्लियामेंट पंजाब के जो वहाँ पे प्ले बोर्ड्स लेके, प्ले कार्ड्स लेके खड़े थे, पहली बात तो जब आगे नड्डा साहब आए तो उन्होंने छुपा लिए, क्योंकि उस पर लिखा क्या था? एमएसपी पूरी नहीं मिली। आप किसी भी एमपी के हाथ में देखेंगे, वो ये बोल रहा है भी एमएसपी में कट लगा। तो अगर एमएसपी पे कट लगा है तो यहाँ पे गवर्नमेंट किसकी है? हमने तो एमएसपी का 44,000 करोड़ रुपया भेज दिया, तो वो कम दे नहीं सकते। 2320 रुपये एमएसपी है क्विंटल, उससे कम खरीदी नहीं जा सकती। तो जो वो कह रहे हैं अभी 200-300 का कट लगा, 80 रुपए का कट लगा, तो मेरी आपके चैनलों के द्वारा मीडिया से गुजारिश है इन एमपीओं से कांग्रेस के, क्योंकि इनका अलायंस है चंडीगढ़ में, तो मनीष तिवारी जी और ये इकट्ठे ही, उन्होंने कैंडिडेट ही नहीं दिया, और वहाँ भी इंडी अलायंस है, रोज इकट्ठे होते हैं। आप वीडियो देखना इनकी, आगे जो आम आदमी के एमपी हैं वो दिल्ली का इशू उठा रहे हैं और पीछे तैयारी हो रही है बी टीम जो कांग्रेस है भी आप हटे, और पहले जफ्फियां डाल रहे हैं, मिल रहे हैं और उसके बाद वही इशू उठा रहे हैं। पर